ਮਤਲਬ ਜਿੰਨਾ ਚਿਰ ਤੇ ਸੱਤਾ 'ਚ ਰਹਿੰਦੇ ਆ, ਉਹਨਾਂ ਦੇ ਰਾਜ 'ਚ ਕੀ ਹੁੰਦਾ, ਕੀ ਨਹੀਂ ਹੁੰਦਾ, ਹਨੇਰਗਰਦੀ ਕਿੱਦਾਂ ਦੀ ਹੁੰਦੀ ਆ, ਉਹ ਨਹੀਂ ਉਹਨਾਂ ਨੂੰ ਚੇਤੇ ਆਉਂਦੀ। ਪਰ ਹੁਣ ਉਹ ਸੱਤਾ ਤੋਂ ਬਾਹਰ ਨੇ ਤੇ ਬਹੁਤ ਬੁਰੀ ਤਰ੍ਹਾਂ, ਜਿੱਦਾਂ ਮਛਲੀ ਪਾਣੀ ਤੋਂ ਬਿਨਾਂ ਤੜਫਦੀ ਹੈ ਨਾ, ਮਤਲਬ ਜਿਹੜਾ ਕਾਂਗਰਸ ਦਾ ਜਿਹੜਾ ਡਰਾਮਾ ਚੱਲ ਰਿਹਾ, ਕਾਂਗਰਸ ਪਿਛਲੇ ਕਈ ਮਹੀਨਿਆਂ ਤੋਂ ਡਰਾਮੇਬਾਜ਼ ਪਾਰਟੀ ਬਣ ਗਈ। ਕੋਈ ਮੁੱਦਾ ਨਹੀਂ ਹੈ, ਕੁਝ ਨਹੀਂ ਹੈ। VOTING ਹੋਈ ਆ, VOTING ਦੇ ਵਿੱਚ ਹੱਥ ਖੜੇ ਕਰਾਏ ਗਏ, ਕੋਈ ਦੂਜਾ ਕੰਮ ਨਹੀਂ ਹੈ। ਉੱਥੇ ਵੀਡੀਓ ਲੱਗੇ, ਸਭ ਕੁਝ। ਕੱਲ੍ਹ ਹੀ ਦੁਪਹਿਰੇ ਹਾਈ ਕੋਰਟ ਦਾ ਆਰਡਰ ਆਇਆ, ਵੀਡੀਓ ਵਗੈਰਾ, ਸਿਕਿਉਰਿਟੀ ਵਗੈਰਾ ਹਰ ਚੀਜ਼ ਕੀਤੀ ਗਈ। ਕਾਂਗਰਸ ਜੇ ਤੇ ਆਪ ਬਣ ਜੇ, ਜੇ ਤੇ ਪ੍ਰਤਾਪ ਬਾਜਵੇ ਹੋਣੀ ਆਪ ਮੰਤਰੀ ਬਣ ਜਾਣ, ਸੋਨੀ ਜੀ ਬਣ ਜਾਣ, ਫੇਰ ਤੇ ਡੈਮੋਕ੍ਰੇਸੀ ਬਹੁਤ ਵਧੀਆ। ਜੇ ਲੋਕ ਉਹਨਾਂ ਨੂੰ ਸੜਕ ਤੇ ਕਰ ਦਿੰਦੇ ਆ, ਫਿਰ ਉਹ ਕਹਿੰਦੇ ਡੈਮੋਕ੍ਰੇਸੀ ਦੀ ਹੱਤਿਆ ਹੋ ਗਈ ਹੈ। ਉਹ ਮਤਲਬ ਜਿੰਨਾ ਚਿਰ ਤੇ ਸੱਤਾ 'ਚ ਰਹਿੰਦੇ ਆ, ਉਹਨਾਂ ਦੇ ਰਾਜ 'ਚ ਕੀ ਹੁੰਦਾ, ਕੀ ਨਹੀਂ ਹੁੰਦਾ, ਹਨੇਰਗਰਦੀ ਕਿੱਦਾਂ ਦੀ ਹੁੰਦੀ ਹੈ, ਉਹ ਨਹੀਂ ਉਹਨਾਂ ਨੂੰ ਚੇਤੇ ਆਉਂਦੀ। ਪਰ ਹੁਣ ਉਹ ਸੱਤਾ ਤੋਂ ਬਾਹਰ ਨੇ ਤੇ ਬਹੁਤ ਬੁਰੀ ਤਰ੍ਹਾਂ, ਜਿੱਦਾਂ ਮਛਲੀ ਪਾਣੀ ਤੋਂ ਬਿਨਾਂ ਤੜਫਦੀ ਹੈ ਨਾ, ਹੁਣ ਉਹ ਕੁਰਸੀ ਤੋਂ ਬਿਨਾਂ ਇਦਾਂ ਤੜਫ ਰਹੇ ਆ। ਸਰ, ਕੋਈ ਡੈਮੋਕ੍ਰੇਸੀ ਦਾ ਕੋਈ ਕਤਲ ਨਹੀਂ ਹੋਇਆ, ਕੁਛ ਨਹੀਂ ਹੋਇਆ, ਬੜੀ ਜੈਨੂਅਨ ਇਲੈਕਸ਼ਨ ਹੋਈ ਹੈ। ਹੱਥ ਖੜੇ ਕਰਾ ਕੇ ਅੰਦਰ ਬਹੁਤ ਵਧੀਆ ਜੋ ਸਿਸਟਮ ਹੁੰਦਾ, ਉਹਨਾਂ ਨੂੰ ਪਤਾ ਹੈ ਕੀ ਸਿਸਟਮ ਹੈ। ਉਹ ਕੀ ਚਾਹੁੰਦੇ ਆ? ਉਹ ਚਾਹੁੰਦੇ ਆ ਕਿ 30-35 ਸਾਲ ਸੋਨੀ ਸਾਹਿਬ ਬੈਠੇ ਰਹੇ, ਹੁਣ ਉਹਨਾਂ ਦਾ ਮੁੰਡਾ ਬੈਠਾ ਰਹੇ। ਸਰ, ਇੱਕ ਪਰਿਵਾਰ ਦੀ ਜਗੀਰ ਨਹੀਂ ਹੈ ਅੰਮ੍ਰਿਤਸਰ। ਅੰਮ੍ਰਿਤਸਰ ਇੱਕ ਪਰਿਵਾਰ ਦੀ ਜਗੀਰ ਨਹੀਂ ਹੈ। ਅੰਮ੍ਰਿਤਸਰ ਅੰਮ੍ਰਿਤਸਰ ਦੇ ਲੋਕਾਂ ਦਾ ਹੈ। ਅੰਮ੍ਰਿਤਸਰ ਦੇ ਲੋਕ ਆਪਣਾ ਜਿਹਨੂੰ ਮਰਜ਼ੀ ਮੇਅਰ ਚੁਣਨ, ਜਿਹਨੂੰ ਮਰਜ਼ੀ ਡਿਪਟੀ ਮੇਅਰ ਚੁਣਨ, ਜੋ ਮਰਜ਼ੀ ਕਰਨ। ਇਸ ਕਰਕੇ ਅਸੀਂ ਕੋਈ ਪਰਿਵਾਰਵਾਦ ਜਿਹੜਾ ਉਹ ਨਹੀਂ ਚੱਲਣ ਦਿਆਂਗੇ। ਜੋ ਜੋ ਪ੍ਰਤਾਪ ਬਾਜਵਾ ਹੋਣੀ ਕਹੀ ਜਾਂਦੇ ਆ ਡੈਮੋਕ੍ਰੇਸੀ ਦਾ ਕਤਲ, ਮੈਂ ਤਾਂ ਬੜਾ ਹੈਰਾਨ ਹੈ ਕਿ ਜਿਹੜੇ ਲੋਕ 75 ਸਾਲਾਂ 'ਚ ਜਿਹੜੀ ਕਾਂਗਰਸ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਜਿਸ ਕਾਂਗਰਸ ਦੇ ਰਾਜ ਦੇ ਵਿੱਚ ਲੋਕਾਂ ਦੇ ਸ਼ਰੇਆਮ ਕਤਲ ਹੋਏ, ਝੂਠੇ ਪੁਲਿਸ ਮੁਕਾਬਲੇ ਹੋਏ, ਦਰਬਾਰ ਸਾਹਿਬ ਤੇ ਅਟੈਕ ਹੋਇਆ, ਕਈ ਕੁਛ ਹੋਇਆ, ਦਿੱਲੀ ਦੇ ਵਿੱਚ ਸਾਡੇ ਭਰਾ ਮਤਲਬ ਜਿਹੜਾ ਟਾਇਰ ਪਾ ਕੇ ਸਾੜ ਦਿੱਤੇ ਗਏ, ਸਰ ਡੈਮੋਕ੍ਰੇਸੀ ਕਿੱਥੇ? ਉਦੋਂ ਨਹੀਂ ਦਿਸੀ। ਇੱਕ ਸਰ ਜਿਹੜੇ ਕਹਿੰਦੇ ਡੈਮੋਕ੍ਰੇਸੀ ਹੈ ਨਾ, ਮੇਰਾ ਤੁਹਾਡੇ ਥਰੂ ਬਾਜਵੇ ਨੂੰ ਸਵਾਲ ਆ, ਉਹ ਪਹਿਲਾਂ ਦੱਸੇ ਕਿ ਜੋ ਕੁਝ ਦਿੱਲੀ ਦੇ ਵਿੱਚ, ਜੋ ਕੁਝ ਇੱਥੇ ਉਹਨਾਂ ਦੇ ਰਾਜ ਦੇ ਵਿੱਚ ਹੁੰਦਾ ਰਿਹਾ, ਡੈਮੋਕ੍ਰੇਸੀ ਦਾ ਕਤਲ ਉਹ ਹੋਇਆ ਕਿ ਇਹ ਮੋਤੀ ਭਾਟੀਆ ਜੀ ਮੇਅਰ ਬਣ ਗਏ ਤੇ ਡੈਮੋਕ੍ਰੇਸੀ ਦਾ ਕਤਲ ਹੈ? ਸਵੇਰੇ ਸੋਨੀ ਨੂੰ ਬਣਾ ਦੋ ਤੇ ਡੈਮੋਕ੍ਰੇਸੀ ਬਾਅਦ ਹੋ ਗਈ। ਮਤਲਬ ਜਿਹੜਾ ਕਾਂਗਰਸ ਦਾ ਜਿਹੜਾ ਡਰਾਮਾ ਚੱਲ ਰਿਹਾ, ਕਾਂਗਰਸ ਪਿਛਲੇ ਕਈ ਮਹੀਨਿਆਂ ਤੋਂ ਡਰਾਮੇਬਾਜ਼ ਪਾਰਟੀ ਬਣ ਗਈ। ਕੋਈ ਮੁੱਦਾ ਨਹੀਂ ਹੈ, ਕੁਝ ਨਹੀਂ ਹੈ। VOTING ਹੋਈ ਆ, VOTING ਦੇ ਵਿੱਚ ਹੱਥ ਖੜੇ ਕਰਾਏ ਗਏ, ਕੋਈ ਦੂਜਾ ਕੰਮ ਨਹੀਂ ਹੈ। ਉੱਥੇ ਵੀਡੀਓ ਲੱਗੇ, ਸਭ ਕੁਝ। ਕੱਲ੍ਹ ਹੀ ਦੁਪਹਿਰੇ ਹਾਈ ਕੋਰਟ ਦਾ ਆਰਡਰ ਆਇਆ, ਵੀਡੀਓ ਵਗੈਰਾ, ਸਿਕਿਉਰਿਟੀ ਵਗੈਰਾ ਹਰ ਚੀਜ਼ ਕੀਤੀ ਗਈ। ਕਾਂਗਰਸ ਜੇ ਤੇ ਆਪ ਬਣ ਜੇ, ਜੇ ਤੇ ਪ੍ਰਤਾਪ ਬਾਜਵੇ ਹੋਣੀ ਆਪ ਮੰਤਰੀ ਬਣ ਜਾਣ, ਸੋਨੀ ਜੀ ਬਣ ਜਾਣ, ਫੇਰ ਤੇ ਡੈਮੋਕ੍ਰੇਸੀ ਬਹੁਤ ਵਧੀਆ। ਜੇ ਲੋਕ ਉਹਨਾਂ ਨੂੰ ਸੜਕ ਤੇ ਕਰ ਦਿੰਦੇ ਆ, ਫਿਰ ਉਹ ਕਹਿੰਦੇ ਡੈਮੋਕ੍ਰੇਸੀ ਦੀ ਹੱਤਿਆ ਹੋ ਗਈ ਹੈ। ਉਹ ਮਤਲਬ ਜਿੰਨਾ ਚਿਰ ਤੇ ਸੱਤਾ 'ਚ ਰਹਿੰਦੇ ਆ, ਉਹਨਾਂ ਦੇ ਰਾਜ 'ਚ ਕੀ ਹੁੰਦਾ ਕੀ ਨਹੀਂ ਹੁੰਦਾ, ਹਨੇਰਗਰਦੀ ਕਿੱਦਾਂ ਦੀ ਹੁੰਦੀ ਹੈ, ਉਹ ਨਹੀਂ ਉਹਨਾਂ ਨੂੰ ਚੇਤੇ ਆਉਂਦੀ। ਪਰ ਹੁਣ ਉਹ ਸੱਤਾ ਤੋਂ ਬਾਹਰ ਨੇ ਤੇ ਬਹੁਤ ਬੁਰੀ ਤਰ੍ਹਾਂ, ਜਿੱਦਾਂ ਮਛਲੀ ਪਾਣੀ ਤੋਂ ਬਿਨਾਂ ਤੜਫਦੀ ਹੈ ਨਾ, ਹੁਣ ਉਹ ਕੁਰਸੀ ਤੋਂ ਬਿਨਾਂ ਇਦਾਂ ਤੜਫ ਰਹੇ ਆ। ਸਰ, ਕੋਈ ਡੈਮੋਕ੍ਰੇਸੀ ਦਾ ਕੋਈ ਕਤਲ ਨਹੀਂ ਹੋਇਆ, ਕੁਛ ਨਹੀਂ ਹੋਇਆ, ਬੜੀ ਜੈਨੂਅਨ ਇਲੈਕਸ਼ਨ ਹੋਈ ਹੈ। ਹੱਥ ਖੜੇ ਕਰਾ ਕੇ ਅੰਦਰ ਬਹੁਤ ਵਧੀਆ ਜੋ ਸਿਸਟਮ ਹੁੰਦਾ, ਉਹਨਾਂ ਨੂੰ ਪਤਾ ਹੈ ਕੀ ਸਿਸਟਮ ਹੈ। ਉਹ ਕੀ ਚਾਹੁੰਦੇ ਆ? ਉਹ ਚਾਹੁੰਦੇ ਆ ਕਿ 30-35 ਸਾਲ ਸੋਨੀ ਸਾਹਿਬ ਬੈਠੇ ਰਹੇ, ਹੁਣ ਉਹਨਾਂ ਦਾ ਮੁੰਡਾ ਬੈਠਾ ਰਹੇ। ਸਰ, ਇੱਕ ਪਰਿਵਾਰ ਦੀ ਜਗੀਰ ਨਹੀਂ ਹੈ ਅੰਮ੍ਰਿਤਸਰ। ਅੰਮ੍ਰਿਤਸਰ ਇੱਕ ਪਰਿਵਾਰ ਦੀ ਜਗੀਰ ਨਹੀਂ ਹੈ। ਅੰਮ੍ਰਿਤਸਰ ਅੰਮ੍ਰਿਤਸਰ ਦੇ ਲੋਕਾਂ ਦਾ ਹੈ। ਅੰਮ੍ਰਿਤਸਰ ਦੇ ਲੋਕ ਆਪਣਾ ਜਿਹਨੂੰ ਮਰਜ਼ੀ ਮੇਅਰ ਚੁਣਨ, ਜਿਹਨੂੰ ਮਰਜ਼ੀ ਡਿਪਟੀ ਮੇਅਰ ਚੁਣਨ, ਜੋ ਮਰਜ਼ੀ ਕਰਨ। ਇਸ ਕਰਕੇ ਅਸੀਂ ਕੋਈ ਪਰਿਵਾਰਵਾਦ ਜਿਹੜਾ ਉਹ ਨਹੀਂ ਚੱਲਣ ਦਿਆਂਗੇ। ਜੋ ਜੋ ਪ੍ਰਤਾਪ ਬਾਜਵਾ ਹੋਣੀ ਕਹੀ ਜਾਂਦੇ ਆ ਡੈਮੋਕ੍ਰੇਸੀ ਦਾ ਕਤਲ, ਮੈਂ ਤਾਂ ਬੜਾ ਹੈਰਾਨ ਆ ਕਿ ਜਿਹੜੇ ਲੋਕ 75 ਸਾਲਾਂ 'ਚ ਜਿਹੜੀ ਕਾਂਗਰਸ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਜਿਸ ਕਾਂਗਰਸ ਦੇ ਰਾਜ ਦੇ ਵਿੱਚ ਲੋਕਾਂ ਦੇ ਸ਼ਰੇਆਮ ਕਤਲ ਹੋਏ, ਝੂਠੇ ਪੁਲਿਸ ਮੁਕਾਬਲੇ ਹੋਏ, ਦਰਬਾਰ ਸਾਹਿਬ ਤੇ ਅਟੈਕ ਹੋਇਆ, ਕਈ ਕੁਛ ਹੋਇਆ, ਦਿੱਲੀ ਦੇ ਵਿੱਚ ਸਾਡੇ ਭਰਾ ਮਤਲਬ ਜਿਹੜਾ ਟਾਇਰ ਪਾ ਕੇ ਸਾੜ ਦਿੱਤੇ ਗਏ। ਸਰ, ਡੈਮੋਕ੍ਰੇਸੀ ਕਿੱਥੇ? ਉਦੋਂ ਨਹੀਂ ਦਿਸੀ। ਇੱਕ ਸਰ, ਜਿਹੜੇ ਕਹਿੰਦੇ ਡੈਮੋਕ੍ਰੇਸੀ ਹੈ ਨਾ, ਮੇਰਾ ਤੁਹਾਡੇ ਥਰੂ ਬਾਜਵੇ ਨੂੰ ਸਵਾਲ ਆ, ਉਹ ਪਹਿਲਾਂ ਦੱਸੇ ਕਿ ਜੋ ਕੁਝ ਦਿੱਲੀ ਦੇ ਵਿੱਚ, ਜੋ ਕੁਝ ਇੱਥੇ ਉਹਨਾਂ ਦੇ ਰਾਜ ਦੇ ਵਿੱਚ ਹੁੰਦਾ ਰਿਹਾ, ਡੈਮੋਕ੍ਰੇਸੀ ਦਾ ਕਤਲ ਉਹ ਹੋਇਆ ਕਿ ਇਹ ਮੋਤੀ ਭਾਟੀਆ ਜੀ ਮੇਅਰ ਬਣ ਗਏ ਤੇ ਡੈਮੋਕ੍ਰੇਸੀ ਦਾ ਕਤਲ ਹੈ? ਸਵੇਰੇ ਸੋਨੀ ਨੂੰ ਬਣਾ ਦੋ ਤੇ ਡੈਮੋਕ੍ਰੇਸੀ ਬਹੁਤ ਵਧੀਆ।